ਨਾ, ਨਾ, ਤੂੰ ਹੈ ਕਿੱਥੋਂ ਦਾ, ਪਹਿਲਾਂ ਮੈਨੂੰ ਇਹ ਦੱਸ।
मैं बिहार का हूँ।
ਕਿੰਨੇ ਸਾਲ ਹੋ ਗਏ ਪੰਜਾਬ 'ਚ ਰਹਿੰਦੇ ਨੂੰ?
मेरे को 15 साल हो गया।
ਅਰੇ ਪਰ ਪੰਜਾਬੀ ਬੋਲ ਨਾ ਫਿਰ।
15 साल हो गए।
ਹਾਂ, ਇੱਥੇ ਕੀ ਕੰਮ ਕਰਦਾ ਹੈ?
ਇੱਥੇ मैं काम करता था, खेती खुती करता हूँ।
ਨਹੀਂ ਨਹੀਂ, ਹੁਣ ਕੀ ਕਰਦਾ ਹੈ?
ਹੁਣ ਖੇਤੀ ਖੁਤੀ ਕਰੂੰਗਾ ਜਾ ਕੇ।
ਹਾਂ, ਪੰਜਾਬੀ ਬੋਲਿਆ ਕਰ ਨਾ ਫਿਰ। 15 ਸਾਲ ਹੋ ਗਏ ਤੈਨੂੰ ਪੰਜਾਬ 'ਚ ਰਹਿੰਦੇ ਨੂੰ।
ਆਲੂ ਉਲੂ ਲਾਉਣੇ ਆ।
ਆਲੂ ਕਿਹੜੇ ਵੇਲੇ ਦੇ ਲੱਗ ਗਏ, ਤੂੰ ਅਜੇ ਹੁਣ ਲਾਉਣੇ ਆ?
ਲਗਾਉਣੇ ਆ, ਉਹਨੂੰ ਪੱਟਣ ਉਟਣ ਜਾਂਦੇ ਆ।
ਓਏ, ਇੱਕ ਆਲੂਆਂ ਤਾਂ ਦੋ ਦੋ ਬਣ ਗਏ ਆ।
नहीं, बहुत बन गया।
ਆਇਆ, 15 ਸਾਲ ਹੋ ਗਏ, ਬੀਵੀ ਬੱਚਾ?
बीवी बच्चा सब रहता है खन्ना।
ਯਾਰ, ਤੂੰ ਫਿਰ ਹਿੰਦੀ 'ਚ ਹੋ ਗਿਆ, ਪੰਜਾਬੀ ਬੋਲ।
ਖੰਨਾ, ਖੰਨਾ, ਖੰਨਾ। ਮੰਡੀ।
ਖੰਨਾ ਰਹਿੰਦੇ ਆ?
ਹਾਂ, ਖੰਨਾ ਮੰਡੀ ਰਹਿੰਦੇ ਨੇ।
ਆ ਬੰਦਾ ਚੰਗੀ ਤਰ੍ਹਾਂ ਪੰਜਾਬੀ ਬੋਲਦਾ, ਪੰਜਾਬੀ ਬੋਲਿਆ ਕਰ ਫਿਰ ਟਿਕਾ ਕੇ, ਠੋਕ ਕੇ ਬੋਲਿਆ ਕਰ ਜੇ ਪੰਜਾਬ 'ਚ ਰਹਿਣਾ।
ਓਕੇ, बोलूंगा भाई, दो चार दिन, 2-4 दिन रहूंगा ना तो फिर बोलूंगा।
ਬੋਲੇਂਗਾ ਨਾ? ਦੋ ਚਾਰ ਦਿਨ ਕਿਉਂ? ਤੂੰ ਪੰਜਾਬੀ ਬੋਲੇਗਾ ਨਹੀਂ, ਮੈਂ ਤੇਰੀ ਵੀਡੀਓ ਬਣਾ ਕੇ ਨਾ ਭਗਵੰਤ ਮਾਨ ਨੂੰ ਪਾ ਦੇਣੀ ਵੀ ਬੰਦਾ ਪੰਜਾਬੀ ਨਹੀਂ ਬੋਲਦਾ।
ਬੋਲਾਂਗੇ। ਪਾ ਦੇ, ਪਾ ਦੇ।
ਠੀਕ ਨਹੀਂ?
ਪਾ ਦੇ ਭਾਈ।
ਲੈ ਵੀ ਮਿੱਤਰੋ, ਆਹ ਬੰਦਾ 15 ਸਾਲ ਹੋ ਗਏ ਪੰਜਾਬ 'ਚ ਰਹਿੰਦੇ ਨੇ ਉਹਨੂੰ।
ਸਿਖਾ ਦੇ।
ਇਹ ਪੰਜਾਬੀ ਬੋਲਦਾ ਠੋਕ ਕੇ, ਪਰ ਹਿੰਦੀ 'ਚ ਕਈ ਵਾਰੀ ਹੋ ਜਾਂਦਾ ਹੈ ਨਾ, ਐਸਾ ਹੀ ਹੈ ਨਾ ਆਪਣਾ, ਹੈਂ?
ਕਈ ਵਾਰ ਹਿੰਦੀ ਚ ਆ ਜਾਂਦਾ।
ਕਈ ਵਾਰ ਹਿੰਦੀ 'ਚ ਆ ਜਾਂਦਾ।
ਹਾਂ।
ਹੁਣ ਕਹਿੰਦਾ ਹਰਿਆਣੇ ਗਿਆ ਸੀ ਮੈਂ, ਹਰਿਆਣਵੀ 'ਚ ਹੋ ਗਿਆ ਨਾ।
ਹਾਂ। ਹਰਿਆਣੇ।
ਬੋਲ ਕੇ ਵਿਖਾਈਂ ਹਰਿਆਣਵੀ।
ਹਰਿਆਣਵੀ ਹੋਏ ਕਿੱਥੇ ਕੜਾ ਗਿਆ।
ਹਾਂ, ਕਿੱਥੇ ਗਿਆ ਹੈ?
ਕਠੇ ਗਿਆ ਥਾ।
ਉਹ ਵੀ ਬੜੀ ਪਿਆਰੀ ਬੋਲੀ ਯਾਰ।
ਹਾਂ, ਦਿਹਾੜੀ।